nifty ਦੇ ਵਿੱਚ ਸ਼ੁੱਕਰਵਾਰ ਨੂੰ ਕੀ ਕੀ ਹੋ ਸਕਦਾ ਹੈ, ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਨੇ, ਕਿਹੜੇ-ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ ਆਪਣੇ ਪਲਾਨਸ ਨੇ, ਇਹਨਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੋ ਅੱਜ ਹੋਇਆ ਤੇ ਜੋ ਅੱਜ ਹੋਇਆ ਉਹਦੇ ਬਾਰੇ ਜੋ ਆਪਾਂ ਕੱਲ੍ਹ ਕਿਹਾ ਸੀ, ਸੋ ਉਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ। ਸੋ ਦੇਖੋ, ਕੱਲ੍ਹ ਜਿਹੜੀ ਵੀਡੀਓ ਆਪਾਂ ਸ਼ਾਮੀ ਪਾਈ ਸੀ, ਜਿਹਦੇ ਵਿੱਚ ਆਪਾਂ ਦੱਸਿਆ ਸੀ ਕਿ ਵੀਰਵਾਰ nifty ਦੇ ਵਿੱਚ ਆਪਣੇ ਕਿਹੜੇ-ਕਿਹੜੇ ਪਲਾਨਸ ਆ, ਸੋ ਉਹਨਾਂ ਬਾਰੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਸੋ ਦੇਖੋ, ਸਭ ਤੋਂ ਪਹਿਲਾਂ ਜਿਹੜਾ ਆਪਣਾ ਪਲਾਨ ਸੀ ਤੇ ਜਿਹੜਾ ਸਭ ਤੋਂ ਦੇਖੋ ਆਪਣਾ ਫੇਵਰੇਟ ਪਲਾਨ ਸੀ, ਪਲਾਨ ਨੰਬਰ 1 ਉਹ ਇਹ ਸੀ ਕਿ 25980 ਦੇ ਕੋਲ nifty ਆ ਕੇ ਜੇ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਮੂਵ ਦੇਖਣ ਨੂੰ ਮਿਲ ਸਕਦਾ। ਇਹ ਪਹਿਲਾ ਪਲਾਨ ਸੀ। ਦੂਜਾ ਪਲਾਨ ਇਹ ਸੀ ਜਿਹਦੀ ਦੇਖੋ ਸੰਭਾਵਨਾ ਸੀ ਕਿ 26,100 ਦੇ ਉੱਤੇ ਗੈਪ ਅਪ ਓਪਨਿੰਗ ਹੋ ਸਕਦੀ ਆ। ਕਿਉਂ ਗੈਪ ਅਪ ਓਪਨਿੰਗ ਹੋ ਸਕਦੀ ਆ? ਕਿਉਂਕਿ ਦੇਖੋ, ਡੇ ਟਾਈਮ ਫਰੇਮ ਤੇ ਇੱਕ ਟ੍ਰੈਂਡ ਲਾਈਨ ਸੀ ਉੱਤੇ, ਜਿਹਦਾ ਦੇਖੋ ਬ੍ਰੇਕਆਊਟ ਆਲਮੋਸਟ ਹੋ ਚੁੱਕਾ ਸੀ। ਡੇ ਟਾਈਮ ਫਰੇਮ ਤੇ ਜਾਂਦੇ ਆ, ਸੋ ਆਹ ਦੇਖੋ ਟ੍ਰੈਂਡ ਲਾਈਨ ਸੀ। ਪਹਿਲੀ ਵਾਰ ਇੱਥੋਂ ਡਿੱਗੀ ਮਾਰਕੀਟ, ਦੂਜੀ ਵਾਰ ਡਿੱਗੀ, ਤੀਜੀ ਵਾਰ ਦੇਖੋ ਇਹਦੇ ਕੋਲ ਆ ਕੇ ਡੇ ਟਾਈਮ ਫਰੇਮ ਤੇ ਪ੍ਰਾਈਸ ਐਕਸ਼ਨ ਬਣਾ ਲਿਆ। ਸੋ ਇਹਦਾ ਜਿਹੜਾ ਬ੍ਰੇਕਆਊਟ ਸੀ ਆਲਮੋਸਟ ਹੋ ਚੁੱਕਾ ਸੀ। ਸੋ ਇਹਦਾ ਕਰਕੇ ਅਗਲੇ ਦਿਨ nifty ਦਾ ਜਿਹੜਾ ਨੇਚਰ ਆ, ਜਦੋਂ ਵੀ nifty ਕੋਈ ਬ੍ਰੇਕਆਊਟ ਕਰਦੀ ਆ, ਬ੍ਰੇਕਆਊਟ ਯਾਨੀ ਕਿ ਰੈਜ਼ਿਸਟੈਂਸ ਨੂੰ ਤੋੜ ਕੇ ਉੱਤੇ ਜਾਣਾ ਜਾਂ ਫਿਰ ਬ੍ਰੇਕਡਾਊਨ ਯਾਨੀ ਕਿ ਸਪੋਰਟ ਨੂੰ ਤੋੜ ਕੇ ਥੱਲੇ ਜਾਣਾ। ਸੋ nifty ਹਮੇਸ਼ਾ ਗੈਪ ਅਪ ਓਪਨ ਹੋ ਕੇ ਬ੍ਰੇਕਆਊਟ ਕਰਦੀ ਆ ਤੇ ਗੈਪ ਡਾਊਨ ਓਪਨ ਹੋ ਕੇ ਬ੍ਰੇਕਡਾਊਨ ਕਰਦੀ ਹੈ, nifty ਦਾ ਨੇਚਰ ਆ। ਸੋ ਉਹਦੇ ਹਿਸਾਬ ਦੇ ਨਾਲ ਆਪਾਂ ਨੂੰ ਇਹ ਲੱਗਦਾ ਸੀ ਕਿ nifty ਗੈਪ ਅਪ ਓਪਨਿੰਗ ਹੋ ਸਕਦੀ ਹੈ 26,100 ਤੋਂ ਉੱਤੇ। ਸੋ 26,100 ਤੋਂ ਉੱਤੇ ਗੈਪ ਅਪ ਓਪਨਿੰਗ ਹੋਈ ਤੇ ਇੱਥੇ ਦੇਖੋ ਆਪਣਾ ਦੂਜਾ ਪਲਾਨ ਸੀ ਕਿ ਜੇ 26,100 ਤੋਂ ਉੱਤੇ ਗੈਪ ਅਪ ਓਪਨਿੰਗ ਹੁੰਦੀ ਆ ਤੇ ਓਪਨ ਹੋ ਕੇ ਥੱਲੇ ਆਉਂਦੀ ਹੈ, 26,100 ਦੇ ਕੋਲ ਆਉਂਦੀ ਆ ਤੇ ਕੋਲ ਆ ਕੇ ਆਪਣਾ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇੱਥੇ ਦੇਖੋ 26,100 ਦੇ ਉੱਤੇ ਤਾਂ ਇਹਨੇ ਕੋਈ ਹੈਮਰ ਨਹੀਂ ਬਣਾਇਆ ਤੇ 26,100 ਦੇ ਉੱਤੇ ਕੋਈ ਇਹਨੇ ਡਬਲਿਊ ਪੈਟਰਨ ਨਹੀਂ ਬਣਾਇਆ। ਜਿਹੜੀ ਟ੍ਰੈਂਡ ਲਾਈਨ ਸੀ ਥੱਲੇ, ਇਸ ਟ੍ਰੈਂਡ ਲਾਈਨ ਦੇ ਉੱਤੋਂ ਇਹਨੇ ਸਪੋਰਟ ਲਿਆ, ਜਿਹੜੀ ਕਿ ਦੇਖੋ 26,100 ਦੇ ਲਾਗੇ ਸੀ। ਸੋ ਇਸ ਟ੍ਰੈਂਡ ਲਾਈਨ ਦੇ ਉੱਤੇ ਦੇਖੋ ਆ ਜਿਹੜਾ ਕੈਂਡਲ ਇਹਨੇ ਬਣਾਇਆ, ਆ ਜਿਹੜਾ 10 9:45 ਵਾਲਾ ਇਨਵਰਟਡ ਹੈਮਰ ਬਣਿਆ। ਸੋ ਇਸ ਤੋਂ ਬਾਅਦ ਉੱਤੇ ਜਾਣਾ ਇਹਨੇ ਸ਼ੁਰੂ ਕੀਤਾ। ਜੇ 5 ਮਿੰਟ ਟਾਈਮ ਫਰੇਮ ਦੀ ਆਪਾਂ ਗੱਲ ਕਰਦੇ ਹਾਂ ਸੋ 5 ਮਿੰਟ ਟਾਈਮ ਫਰੇਮ ਤੇ, ਸੋ ਇੱਥੇ ਤੁਸੀਂ ਦੇਖ ਸਕਦੇ ਜੋ ਆਹ ਮਿਲਾ ਕੇ ਤੇ ਆਹ ਮਿਲਾ ਕੇ ਇੱਥੇ ਜਾ ਕੇ W pattern ਵੀ ਕੰਪਲੀਟ ਹੋ ਜਾਂਦਾ ਹੈ। ਸੋ ਉਮੀਦ ਆ ਕਿ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਹੋਊਗੀ ਤੇ ਵਧੀਆ ਪ੍ਰੋਫਿਟ ਕੀਤਾ ਹੋਊਗਾ। ਇਹ ਆਪਣਾ ਦੂਜਾ ਪਲਾਨ ਸੀ। ਸੋ ਇਹ ਦੋ ਪਲਾਨ ਸੀ। ਤੀਜੇ ਪਲਾਨ ਬਾਰੇ ਆਪਾਂ ਗੱਲ ਕੀਤੀ ਸੀ ਕਿ ਜਿਹੜਾ ਦੇਖੋ ਆਲ ਟਾਈਮ ਹਾਈ ਆ 26,280, ਇਹ ਆਪਣੇ ਆਪ ਦੇ ਵਿੱਚ ਆਲ ਟਾਈਮ ਹਾਈ ਇੱਕ ਰੈਜ਼ਿਸਟੈਂਸ ਹੁੰਦਾ ਹੈ। ਸੋ ਇਹਦੇ ਲਾਗੇ ਜਾ ਕੇ ਜੇ ਮਲਟੀ ਟਾਈਮ ਫਰੇਮ, ਯਾਨੀ ਕਿ ਦੇਖੋ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਸੋ ਇਹ ਜਿਹੜੇ ਚਾਰ ਟਾਈਮ ਫਰੇਮ ਨੇ, ਸੋ ਇਹਨਾਂ ਚਾਰਾਂ ਦੇ ਵਿੱਚੋਂ ਜੇ ਘੱਟੋ ਘੱਟ ਤਿੰਨ ਟਾਈਮ ਫਰੇਮ ਦੇ ਵਿੱਚ ਇਹਦੇ ਕੋਲ ਜਾ ਕੇ ਦੁਪਹਿਰ ਨੂੰ ਥੱਲੇ ਵਾਸਤੇ ਪੈਟਰਨ ਬਣਾਉਂਦੀ ਆ, ਸੋ ਫਿਰ ਥੱਲੇ ਵਾਸਤੇ ਆਪਾਂ ਨੂੰ ਇੱਕ ਮੂਵ ਦੇਖਣ ਨੂੰ ਮਿਲ ਸਕਦਾ। ਹੁਣ ਦੇਖੋ ਇਹਦੇ ਕੋਲ ਤਾਂ ਗਈ ਆ, ਪਰ ਇਹਦੇ ਪੂਰਾ ਕੋਲ ਨਹੀਂ ਗਈ ਤੇ ਇਹਦੇ ਕੋਲ ਜਾ ਕੇ ਥੋੜ੍ਹਾ ਜਿਹਾ ਆਪਾਂ ਨੂੰ ਇੱਕ ਫਾਲ ਦੇਖਣ ਨੂੰ ਮਿਲਿਆ nifty ਦੇ ਵਿੱਚ, ਪਰ ਉਸ ਤੋਂ ਬਾਅਦ ਫਿਰ ਇਸ ਫਾਲ ਨੂੰ ਸੰਭਾਲ ਲਿਆ nifty ਨੇ। ਸੋ ਇਹ ਅੱਜ ਦਾ ਦੇਖੋ ਹਾਲ ਰਿਹਾ। ਤੇ ਆਹ ਟ੍ਰੇਡ ਆਪਾਂ ਜਿਹੜੀ ਕੀਤੀ ਸੀ ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਣੇ ਜਿਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋਇਆ। ਸੋ ਕਿਹੜੇ ਬੇਸ ਤੇ ਕੀਤੀ ਸੀ। ਸੋ ਦੇਖੋ ਜਿਵੇਂ ਕੱਲ੍ਹ ਤੁਹਾਨੂੰ ਆਪਾਂ ਕਲੀਅਰ ਕਰਤਾ ਸੀ, ਸੋ ਜਿਵੇਂ ਦੇਖੋ ਕੱਲ੍ਹ ਆਪਾਂ ਤੁਹਾਨੂੰ ਕਲੀਅਰ ਕਰਤਾ ਸੀ ਕਿ nifty ਕੱਲ੍ਹ ਨੂੰ ਯਾਨੀ ਕਿ ਵੀਰਵਾਰ ਨੂੰ ਉੱਤੇ ਜਾ ਸਕਦੀ ਹੈ। ਕੱਲ੍ਹ ਸ਼ਾਮ ਵਾਲੀ ਵੀਡੀਓ ਦੇ ਵਿੱਚ ਇਹ ਆਪਾਂ ਦੱਸਿਆ ਹੈ ਤੁਹਾਨੂੰ, ਕਿਉਂਕਿ ਦੇਖੋ ਬ੍ਰੇਕਆਊਟ ਹੋਇਆ। ਸੋ ਬ੍ਰੇਕਆਊਟ ਹੋਣ ਤੋਂ ਬਾਅਦ ਕੀ ਹੁੰਦਾ, ਜਦੋਂ ਵੱਡੇ ਟਾਈਮ ਫਰੇਮ ਤੇ nifty ਦੇ ਵਿੱਚ ਕੋਈ ਬ੍ਰੇਕਆਊਟ ਹੁੰਦਾ, ਪੂਰਾ ਦਿਨ nifty ਉੱਤੇ ਜਾ ਸਕਦੀ ਹੈ। ਸੋ ਇਸ ਕਰਕੇ ਜਿਹੜੀ ਓਪਰਚੁਨਿਟੀ ਨੂੰ ਮੈਂ ਮਿਸ ਨਹੀਂ ਕਰਨਾ ਚਾਹੁੰਦਾ ਸੀ। ਇੱਕ ਟ੍ਰੇਡ ਸੀ ਪਹਿਲਾਂ ਜਿਹੜੀ ਆਪਣੇ ਤੋਂ ਮਿਸ ਹੋ ਗਈ ਸੀ, ਕਾਫੀ ਸਮੇਂ ਪਹਿਲਾਂ ਦੀ ਗੱਲ ਆ, ਡੇ ਟਾਈਮ ਫਰੇਮ ਤੇ ਮੈਂ ਤੁਹਾਨੂੰ ਚੈੱਕ ਆਊਟ ਕਰਾ ਦਿੰਦਾ। ਸੋ ਉਸ ਦਿਨ ਆਪਾਂ nifty ਉੱਤੇ ਗਈ ਸੀ, ਟ੍ਰੇਡ ਨਹੀਂ ਕਰ ਪਾਏ ਸੀ। ਸੋ ਇਸ ਵਾਰ ਮੈਂ ਇਹ ਸੋਚਿਆ ਸੀ ਕਿ ਆਪਾਂ ਟ੍ਰੇਡ ਮਿਸ ਨਹੀਂ ਕਰਨੀ, ਸਟਾਪ ਲਾਸ ਥੋੜ੍ਹਾ ਜਿਹਾ ਡੀਪ ਕਰ ਲਾਂਗੇ, ਥੋੜ੍ਹਾ ਜਿਹਾ ਵੱਡਾ ਕਰ ਲਾਂਗੇ, ਅਤੇ ਪਰ ਉਹਦੇ ਮੁਕਾਬਲੇ ਆਪਾਂ ਟਾਰਗੇਟ ਵੀ ਵੱਡਾ ਲੈ ਲਾਂਗੇ, ਅਤੇ ਪਰ ਟ੍ਰੇਡ ਮਿਸ ਨਹੀਂ ਹੋਣੀ ਚਾਹੀਦੀ। ਸੋ ਆਹ ਦੇਖੋ, ਆਹ ਜਿਹੜੀ ਟ੍ਰੈਂਡ ਲਾਈਨ ਆ, ਜਦੋਂ ਇਹਦਾ ਬ੍ਰੇਕਆਊਟ ਹੋਇਆ ਸੀ, ਆਹ ਕੈਂਡਲ ਬਣਿਆ ਸੀ, ਪੂਰਾ ਦਿਨ nifty ਉੱਤੇ ਗਈ ਸੀ। ਸੋ ਇਹ ਦੇਖੋ ਪੂਰਾ ਦਿਨ ਉੱਤੇ ਜਾਂਦੀ ਰਹੀ, ਆਪਾਂ ਇਹਦੇ ਵਿੱਚ ਟ੍ਰੇਡ ਨਹੀਂ ਕਰ ਪਾਏ ਸੀ। ਇੱਥੇ ਇੱਕ ਓਪਰਚੁਨਿਟੀ ਮਿਸ ਹੋ ਗਈ ਸੀ। ਸੋ ਇਹ ਜਿਹੜੀ ਓਪਰਚੁਨਿਟੀ ਮਿਸ ਹੋਈ ਸੀ, ਇਹ ਮੈਂ ਨਹੀਂ ਚਾਹੁੰਦਾ ਸੀ ਕਿ ਹੁਣ ਵੀ ਮਿਸ ਹੋਏ। ਮੈਨੂੰ ਇਹ ਚੀਜ਼ ਕਲੀਅਰ ਪਤਾ ਸੀ, ਬ੍ਰੇਕਆਊਟ ਹੋਇਆ, ਪੂਰਾ ਦਿਨ nifty ਉੱਤੇ ਜਾ ਸਕਦੀ ਆ, ਸੋ ਉਹਨੂੰ ਫੜਨਾ ਆਪਾਂ ਕਿਸੇ ਤਰੀਕੇ ਨਾਲ, ਉਹ ਟ੍ਰੇਡ ਨੂੰ ਫੜਨਾ। ਸੋ ਉਹਦੇ ਵਾਸਤੇ ਮੈਂ ਥੋੜ੍ਹਾ ਜਿਹਾ ਡੀਪ ਸਟਾਪ ਲਾਸ ਲਾ ਕੇ ਇਸ ਟ੍ਰੇਡ ਨੂੰ ਫੜਿਆ। ਸੋ ਦੇਖੋ ਇਹਦੇ ਵਿੱਚ ਆਪਾਂ ਸਟਾਪ ਲਾਸ ਲਾਇਆ ਸੀ 26,060। ਹੁਣ 26,060 ਆਪਾਂ ਸਟਾਪ ਲਾਸ ਕਿਉਂ ਲਾਇਆ ਸੀ? ਉਹਦਾ ਰੀਜ਼ਨ ਇਹ ਸੀ ਕਿ ਆਹ ਦੇਖੋ, ਆਹ ਜਿਹੜਾ ਹਰਾ ਕੈਂਡਲ ਆ, ਹਰੇ ਕੈਂਡਲ ਦੀ ਜਿਹੜੀ ਕਲੋਜ਼ਿੰਗ ਹੁੰਦੀ ਉੱਤੇ ਹੁੰਦੀ ਆ, ਹਾਈਐਸਟ ਕਲੋਜ਼ਿੰਗ ਆ, ਮਤਲਬ ਪਿਛਲੇ ਦਿਨ ਦੀ ਜਿਹੜੀ ਕਲੋਜ਼ਿੰਗ ਆ ਆਪਣੀ 15 ਮਿੰਟ ਦੇ ਟਾਈਮ ਫਰੇਮ ਦੇ ਹਿਸਾਬ ਨਾਲ 26,060 ਆ। ਸੋ ਇਸ ਕਲੋਜ਼ਿੰਗ ਤੋਂ ਜੇ ਥੱਲੇ nifty ਆ ਜਾਂਦੀ, ਥੋੜ੍ਹੀ ਜਿਹੀ ਵੀ ਥੱਲੇ ਆ ਜਾਂਦੀ, ਫਿਰ ਉੱਤੇ ਜਾਣ ਦੀ ਜਿਹੜੀ ਸੰਭਾਵਨਾ ਘੱਟ ਸੀ, ਫਿਰ ਸਾਈਡਵੇਜ਼ ਹੋ ਸਕਦੀ ਸੀ ਜਾਂ ਫਿਰ ਥੱਲੇ ਆ ਸਕਦੀ ਸੀ। ਸੋ ਇਸ ਕਰਕੇ ਆਪਾਂ ਇਹ ਸਟਾਪ ਲਾਸ ਇੱਥੇ ਰੱਖਿਆ ਸੀ ਤੇ ਆਪਣੀ ਐਂਟਰੀ ਹੋਈ ਸੀ 104 ਤੇ।
26,104 ਤੇ ਆਪਣੀ ਐਂਟਰੀ ਹੋਈ ਸੀ। ਤੇ ਇਹ ਤੁਸੀਂ ਇੱਥੋਂ ਲਾ ਕੇ ਦੇਖ ਲਓ, 44 ਪੁਆਇੰਟਾਂ ਦਾ ਆਪਣਾ ਸਟਾਪ ਲੋਸ ਬਣਦਾ ਹੈ। ਤੇ ਆਪਾਂ ਇਸ ਟ੍ਰੇਡ ਦੇ ਵਿੱਚ ਜਿਹੜਾ ਐਗਜ਼ਿਟ ਕੀਤਾ ਸੀ, ਉਹ ਆਪਾਂ ਕੀਤਾ ਸੀ ਇੱਥੇ ਜਾ ਕੇ। 1 ਮਿੰਟ। ਸੋ ਥੋੜ੍ਹਾ ਜਿਹਾ ਇੰਟਰਨੈਟ ਦੀ ਪ੍ਰੋਬਲਮ ਆਉਣ ਡਈ ਹੈ। ਸੋ ਠੀਕ ਹੋ ਗਿਆ। ਸੋ ਆਪਾਂ ਐਗਜ਼ਿਟ ਇਹਦੇ ਵਿੱਚ ਕੀਤਾ ਸੀ ਇੱਥੇ ਜਾ ਕੇ 26,192 ਦੇ ਕੋਲ ਜਾ ਕੇ, ਇੱਥੇ ਜਾ ਕੇ। ਸੋ ਜਿੰਨਾ ਸਟਾਪ ਲੋਸ ਸੀ, ਉਹਦੇ ਮੁਕਾਬਲੇ ਡਬਲ ਆਪਾਂ ਪ੍ਰੋਫਿਟ ਲਿਆ, ਵਧੀਆ ਪ੍ਰੋਫਿਟ ਹੋਇਆ ਤੇ ਬਹੁਤ ਵਧੀਆ ਟ੍ਰੇਡ ਰਹੀ। ਤੇ ਬਹੁਤ ਵੀਰ ਭੈਣਾਂ ਨੇ ਇਹ ਟ੍ਰੇਡ ਜ਼ਰੂਰ ਕੀਤੀ ਹੋਊਗੀ, ਕਿਉਂਕਿ ਕੱਲ੍ਹ ਆਪਾਂ ਦੱਸਿਆ ਸੀ ਕਿ nifty ਉੱਤੇ ਜਾ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸ਼ੁੱਕਰਵਾਰ ਦੀ ਕਿ ਸ਼ੁੱਕਰਵਾਰ ਨੂੰ ਕੀ ਹੋ ਸਕਦਾ। ਸੋ ਦੇਖੋ, ਹੁਣ ਸ਼ੁੱਕਰਵਾਰ ਵਾਸਤੇ ਆਪਣੇ ਕੋਲ ਉੱਤੇ ਵਾਸਤੇ ਦੋ ਪਲਾਨ ਨੇ। ਹੁਣ ਇਸ ਲੈਵਲ ਦਾ ਬ੍ਰੇਕਆਊਟ ਹੋ ਚੁੱਕਾ ਹੈ, ਠੀਕ ਹੈ, ਟ੍ਰੈਂਡ ਲਾਈਨ ਦਾ ਬ੍ਰੇਕਆਊਟ ਹੋ ਚੁੱਕਾ ਹੈ। ਹੁਣ ਸਭ ਤੋਂ ਮਜ਼ਬੂਤ ਜਿਹੜਾ ਸਪੋਰਟ ਹੈ ਆਪਣਾ 26,100 ਆ, ਕਿਉਂਕਿ 26,100 ਤੋਂ ਡੇ ਟਾਈਮ ਫਰੇਮ ਤੇ ਦੋ ਵਾਰ nifty ਡਿੱਗੀ ਸੀ। ਹੁਣ ਇਹਦਾ ਬ੍ਰੇਕਆਊਟ ਹੋ ਚੁੱਕਾ, nifty ਉੱਤੇ ਆ ਚੁੱਕੀ ਹੈ। ਸੋ ਪਹਿਲਾਂ ਰੈਜ਼ਿਸਟੈਂਸ ਸੀ, ਹੁਣ ਇਹ ਬਹੁਤ ਮਜ਼ਬੂਤ ਸਪੋਰਟ ਹੈ, ਫੇਵਰੇਟ। ਹੁਣ ਜੇ ਦੇਖੋ nifty ਇਹਦੇ ਕੋਲ ਆਉਂਦੀ ਆ ਤੇ ਇਹਦੇ ਕੋਲ ਆ ਕੇ ਜੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਬਣਾਉਂਦੀ ਆ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ, ਬੈਸਟ। ਸੋ ਇਹ ਪਲਾਨ ਨੰਬਰ 1 ਹੈ, ਇਹ ਬੈਸਟ ਹੈ, ਫੇਵਰੇਟ ਸਪੋਰਟ ਮੇਰਾ ਕੱਲ੍ਹ ਵਾਸਤੇ ਰਹਿਣ ਵਾਲਾ 26,100। ਤੇ ਦੂਜਾ ਪਲਾਨ ਇਹ ਆ 26,151। 26,151 ਵੀ ਜਿਹੜਾ ਜੇ ਦੇਖੋਗੇ ਤੁਸੀਂ, ਪਿੱਛੇ ਜਾ ਕੇ ਵੀ ਦੇਖੋਗੇ, ਸੋ ਪਹਿਲਾਂ ਵੀ ਇਹ ਇੱਕ ਤਗੜਾ ਲੈਵਲ ਰਿਹਾ ਹੈ। ਤੇ ਇੱਥੇ ਵੀ ਜੇ ਤੁਸੀਂ ਦੇਖੋਗੇ, ਜਦੋਂ ਮਾਰਕੀਟ ਉੱਤੇ ਜਾਣ ਡਈ ਸੀ, ਇਹਦੇ ਕੋਲ ਜਾ ਕੇ 15 ਮਿੰਟ ਟਾਈਮ ਫਰੇਮ ਤੇ ਇੱਕ ਲਾਲ ਕੈਂਡਲ ਬਣਿਆ। ਉਸ ਤੋਂ ਪਹਿਲਾਂ ਕੋਈ ਵੀ ਲਾਲ ਕੈਂਡਲ ਨਹੀਂ ਬਣ ਰਿਹਾ ਸੀ। ਸੋ ਇਹਦੇ ਕੋਲ ਜਾ ਕੇ ਪ੍ਰਾਈਸ ਐਕਸ਼ਨ ਬਣਾ ਕੇ ਬ੍ਰੇਕਆਊਟ ਕੀਤਾ ਹੈ। ਸੋ ਜੇ nifty ਇਹਦੇ ਕੋਲ ਆ ਕੇ ਸਵੇਰੇ ਸਵੇਰੇ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ, ਇਨਵਰਟਡ ਹੈਮਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਦੋ ਪਲਾਨ ਆ। ਥੱਲੇ ਵਾਸਤੇ ਫਿਲਹਾਲ ਆਪਾਂ ਕੋਈ ਪਲਾਨ ਕਰ ਨਹੀਂ ਰਹੇ। ਆਲ ਟਾਈਮ ਹਾਈ ਦੇ ਲੱਗ ਗਏ nifty, ਤੇ ਆਲ ਟਾਈਮ ਹਾਈ ਆਪਣੇ ਆਪ ਦੇ ਵਿੱਚ ਵੈਸੇ ਤਾਂ ਇੱਕ ਰੈਜ਼ਿਸਟੈਂਸ ਹੁੰਦਾ ਆ, ਪਰ ਹਾਲੀ ਕੋਈ ਪਲਾਨ ਨਹੀਂ ਗਾ। ਕੱਲ੍ਹ ਓਪਨਿੰਗ ਦੇਖਾਂਗੇ, ਓਪਨਿੰਗ ਕਿੱਥੇ ਹੁੰਦੀ ਆ, ਤੇ ਉਹਦੇ ਮੁਤਾਬਕ ਜੇ ਥੱਲੇ ਵਾਸਤੇ ਕੋਈ ਪਲਾਨ ਬਣਦਾ ਹੋਇਆ, ਸੋ WhatsApp channel ਤੇ ਜਾਂ ਫਿਰ Instagram channel ਤੇ ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ। WhatsApp channel ਤੇ Instagram channel ਦੋਨਾਂ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਚਾਹੇ ਦੇਖੋ WhatsApp channel join ਕਰੋ, ਚਾਹੇ Instagram channel join ਕਰੋ, ਗੱਲ ਇੱਕ ਹੀ ਆ, ਦੋਵੇਂ ਸੇਮ ਹੀ ਆ, ਦੋਨਾਂ ਦੇ ਵਿੱਚ ਆਪਾਂ ਸੇਮ ਹੀ ਅਪਡੇਟ ਕਰਦੇ ਹਾਂ, ਠੀਕ ਹੈ। ਤੇ ਬਾਕੀ ਆਪਾਂ ਜ਼ੋਨ ਦੀ ਗੱਲ ਕਰਦੇ ਹਾਂ ਤੇ ਸਪੋਰਟ ਰੈਜ਼ਿਸਟੈਂਸ ਦੀ ਗੱਲ ਕਰਦੇ ਹਾਂ। ਸੋ ਦੇਖੋ, ਕੱਲ੍ਹ ਵਾਸਤੇ ਜਿਹੜੇ ਦੇਖੋ ਆਪਣੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ। ਸੋ 26,100 ਸਭ ਤੋਂ ਮਜ਼ਬੂਤ, 26,151 ਤੇ 26,280, ਇਹ ਤਿੰਨ ਆਪਣੇ ਲੈਵਲ ਨੇ ਕੱਲ੍ਹ ਵਾਸਤੇ। ਤੇ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ।